ਲੋਕਾਂ ਨੂੰ ਦੱਸ ਦੇਵਾਂਗੇ ਕਿ ਤੁਹਾਡੇ ਜਿਹੜੇ ਮੂੰਹ ਦੇ ਉੱਤੇ ਅਸੀਂ ਚਪੇੜ ਮਾਰਨੀ ਜਾਣਦੇ ਆ ਜੇ ਤੁਸੀਂ ਮੁਸੀਬਾ ਇਹ ਚੜ੍ਹਦੇ ਨਾਲ ਪੰਗਾ ਲਾਓਗੇ ਪਛੀਤ ਰਮ ਦੇ ਲੋਕਾਂ ਨੂੰ ਤੁਸੀਂ ਕੁਝ ਕਹੋਗੇ ਕਿ ਤੁਹਾਨੂੰ ਕੀ ਲੱਗਦਾ ਅਸੀਂ ਚੁੱਪ ਕਰਕੇ ਬਿਠੇ ਰਵਾਂਗੇ ਅਸੀਂ ਸਿਰਫ ਸ਼ਾਂਤੀ ਪਸੰਦ ਆ ਬੰਦੇ ਇਸ ਲਈ ਜੋ ਸਾਨੂੰ ਪ੍ਰਸ਼ਾਸਨ ਨੇ ਕਿਹਾ ਜੋ ਸਾਨੂੰ ਪੁਲਿਸ ਨੇ ਗਿਆ ਅਸੀਂ ਉਹਦੇ ਕਰਕੇ ਚੁੱਪ ਕਰਕੇ ਬੈਠੇ ਆ ਲੇਕਿਨ ਕੱਲੇ ਕਾਨ ਕੇ ਉੱਥੇ ਕੁੱਤੀ ਬਿੱਲੀ ਪਾਨਾ ਸਿੱਧੂ ਆਣ ਕੇ ਬਕਵਾਸ ਕਰੀ ਜਾਂਦਾ ਜਲੰਧਰ ਦੇ ਵਿੱਚ ਉਹਦੇ ਨਾਲ ਮਨਾਸ ਹੋਰ ਕਈ ਬੰਦੇ ਜਿਨ੍ਹਾਂ ਨੂੰ ਕੁੱਤੀਆਂ ਨਹੀਂ ਪੁੱਛਦੀਆਂ ਉਹ ਬੰਦੇ ਕੱਲ ਆਣ ਕੇ ਉੱਥੇ ਬਕਵਾਸ ਕਰਕੇ ਗੇ ਧਰਨੇ ਲਾ ਕੇ ਗਏ ਆ ਹੁਣ ਮੁਸੀਬਾ ਹੀ ਚੜਾ ਜਿਹੜਾ ਉਹ ਵੀ ਧਰਨਾ ਲਾਊਗਾ ਔਰ ਪ੍ਰਸ਼ਾਸਨ ਨੂੰ ਮੈਂ ਜਲੰਧਰ ਨੂੰ ਮੈਂ ਇਹ ਦੱਸਣਾ ਚਾਹਣਾ ਹੁਣ ਤੁਸੀਂ ਵੀ ਤਿਆਰ ਰਹੋ ਤੁਸੀਂ ਜਿਹੜੇ ਇਹਨਾਂ ਦੀ ਪਿੱਠ ਪੁਸਤਾਨੀ ਕਰਦੇ ਹੋ ਤੁਸੀਂ ਜਿਹੜੇ ਇਹ ਲੋਕ ਜਿਹੜੇ ਮਸੀਹ ਧਰਮ ਦੇ ਖਿਲਾਫ ਕੰਮ ਕਰ ਰਹੇ ਆ ਤੁਸੀਂ ਉਹਨਾਂ ਦੇ ਨਾਲ ਖੜੇ ਹੋ ਇਸ ਲਈ ਤੁਸੀਂ ਸਾਨੂੰ ਇਨਸਾਫ ਨਹੀਂ ਦਿਰਵਾ ਦਵਾਰੇ ਸੋ ਇਹ ਫੈਸਲਾ ਜਿਹੜਾ ਅਸੀਂ ਕੀਤਾ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਨੇ ਇਹ ਅਸੀਂ ਕਿਸੇ ਦੀ ਗੱਲ ਨਹੀਂ ਹੁਣ ਸੁਣੀ ਕਿਉਂਕਿ ਅਸੀਂ ਇਹ ਜਿਹੜੀਆਂ ਤੁਸੀਂ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਹੋ ਔਰ ਜਿਹੜੇ ਲੋਕ ਸਾਡੇ ਵਿਰੋਧੀ ਆ ਤੁਸੀਂ ਉਹਨਾਂ ਨੂੰ ਹੱਲਾਸ਼ੀਰੀ ਦਿੰਦੇ ਹੋ ਕਿ ਕਰੀਰ ਜੋ ਕਰਨਾ ਵਾ ਅਸੀਂ ਕੁਝ ਨਹੀਂ ਤੁਹਾਨੂੰ ਕੁਝ ਕਹਿਣਾ ਹੁਣ ਇਹ ਬਰਦਾਸ਼ਤ ਤੋਂ ਬਾਹਰ ਆ ਔਰ ਕੋਈ ਵੀ ਚੀਜ਼ ਆਹੀ ਬਰਦਾਸ਼ਤ ਨਹੀਂ ਕਰਾਂਗੇ ਔਰ ਅਸੀਂ ਸੋਮਵਾਰ ਤਰਨਾ ਲਾ ਕੇ ਅਸੀਂ ਪੂਰੇ ਪ੍ਰਸ਼ਾਸਨ ਨੂੰ ਦੱਸਾਂਗੇ ਕਿ ਮਸਜਿਦ ਦੇ ਖਿਲਾਫ ਮਸੀਹ ਪਾਸਟਰਾਂ ਦੇ ਖਿਲਾਫ ਮਸਜਿਦ ਚਰਚਾਂ ਦੇ ਖਿਲਾਫ ਬੋਲਣ ਵਾਲੇ ਲੋਕਾਂ ਦਾ ਅਸੀਂ ਇਨਸਾਫ ਹੈ ਉਹਨਾਂ ਨੂੰ ਇਨਸਾਫ ਲੈਣਾ ਵਾ ਔਰ ਜੇ ਤੁਸੀਂ ਸਾਨੂੰ ਸਾਫ਼ ਨਹੀਂ ਦਿਓਗੇ ਇਹ ਤਰਨਾਨ ਵਿੱਚ ਸਮੇਂ ਲਈ ਅਸੀਂ ਕਰਾਂਗੇ ਬਹੁਤ ਬਹੁਤ ਧੰਨਵਾਦ